ਹਾਂਜੀ ਦੋਸਤੋ, ਕੀ ਹਾਲ ਚਾਲ ਨੇਗੇ? ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਕਿਵੇਂ ਲੱਗਦੀ ਹੁੰਦੀ ਹੈਗੀ ਦੱਸ ਦਿਆ ਕਰੋ ਬਾਈ ਜੀ। ਤੇ ਆਪਾਂ ਅੜੀਸਰ ਗੁਰਦੁਆਰੇ ਖੜੇ ਆਂਗੇ ਬਾਈ ਜੀ, ਪਾਤਸ਼ਾਹੀ ਨੌਵੀਂ, ਤੇ ਬਾਈ ਨੇ ਦੁਕਾਨ ਕਰੀ ਹੈਗੀ ਖਾਲਸਾ ਮੋਬਾਈਲ ਸਟੋਰ ਦੇ ਨਾਂ ਤੇ। ਤੇ ਬਾਈ ਦਾ ਘੈਂਟ ਕੰਮ ਹੈਗਾ ਤੇ ਸਸਤੀਆਂ ਚੀਜ਼ਾਂ ਨੇ ਤੇ ਕੁਆਲਿਟੀ ਵਾਲੀਆਂ। ਬਾਕੀ ਬਾਈ ਨਾਲ ਗੱਲਬਾਤ ਕਰਦੇ ਨੇ, ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਆ ਕਰੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਵਧੀਆ ਬਾਈ ਜੀ।
ਤੇ ਇਸ ਵਕਤ ਬਾਈ ਜੀ ਸਹੀ ਕਿ ਮੈਂ ਅੜੀਸਰ ਗੁਰਦੁਆਰੇ ਖੜੇ ਬਾਈ ਜੀ?
ਹਾਂਜੀ ਹਾਂਜੀ, ਅੜੀਸਰ ਗੁਰਦੁਆਰਾ ਜੀ।
ਠੀਕ ਹੈ ਜੀ।
ਹਾਂਜੀ, ਲੰਗਰ ਹਾਲ ਦੇ ਬਿਲਕੁਲ ਜਮਾ ਸਾਹਮਣੇ ਆਪਣੀ ਦੁਕਾਨ ਹੈ ਵੀਰੇ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਇੱਥੇ ਦੁਕਾਨ ਕਰੀ ਹੈਗੀ ਸ਼ੋਰੂਮ ਤੌਰ ਤੇ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਬਾਈ ਜੀ। ਤੁਸੀਂ ਵੱਡੇ ਸ਼ੋਰੂਮਾਂ ਤੇ ਜਾਂਦੇ ਹੋ, ਉੱਥੇ ਗਾਰੰਟੀ ਤੁਹਾਨੂੰ ਫੁੱਲ ਦਿੰਦੇ ਨੇ ਹਰੇਕ ਚੀਜ਼ ਦੀ, ਤੇ ਬਾਈ ਵੀ ਬਾਈ ਕਹਿੰਦਾ 100% ਗਾਰੰਟੀ ਦੇ ਕੇ ਦੇਵਾਂਗੇ ਜਿਹੜੀ ਵੀ ਚੀਜ਼ ਤੁਸੀਂ ਲੈ ਕੇ ਜਾਓਗੇ। ਤੇ ਦਿਖਾਈਏ ਬਾਈ ਜੀ ਕੀ ਕੀ ਕੁਆਲਿਟੀ ਵਾਲੀਆਂ ਚੀਜ਼ਾਂ ਨੇ ਆਪਣੇ ਕੋਲ।
ਹਾਂਜੀ ਵੀਰੇ, ਆਪਣੇ ਕੋਲੇ ਡਰੋਨ ਮਿਲ ਜੂਗਾ ਜੀ।
ਠੀਕ ਹੈ ਜੀ।
ਹਾਂਜੀ ਵੀਰੇ, ਵੀਡੀਓ ਵੀ ਬਣਾਉਂਦਾ।
ਠੀਕ ਹੈ ਜੀ।
ਤੇ
ਵੀਡੀਓ ਬਣਾ ਮੈਂ ਇਕੱਲਾ ਉੱਡਦੇ ਜਵਾਕਾਂ ਨਾਲ ਖੜਾ ਹੋਣਾ ਤਾਂ ਨਹੀਂ ਹੈਗਾ?
ਨਹੀਂ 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 ਵੀਰੇ, ਇਹਦੇ 'ਚ ਕੈਮਰਾ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਲਓ ਬਾਈ ਜੀ, ਫਰੰਟ ਕੈਮਰਾ ਵੀ ਆ ਤੇ ਡਾਊਨ ਕੈਮਰਾ ਵੀ ਆ, ਦੋਨੇ ਪਾਸੇ ਉਹ ਜਿਵੇਂ ਆਪਾਂ ਕਹਦੀਏ ਵਿਊ ਲੈ ਸਕਦੇ ਹੈਗੇ ਤੇ। ਠੀਕ ਹੈ ਬਾਈ ਜੀ। ਤੇ ਕੁਆਲਿਟੀ ਕਿਵੇਂ ਰਹੂ ਬਾਈ ਜੀ ਕੈਮਰੇ ਦੀ?
ਕੁਆਲਿਟੀ ਇਹਦੀ ਪੂਰੀ HD quality ਹੈ ਵੀਰੇ।
ਠੀਕ ਹੈ ਜੀ। ਹਾਂ ਬਾਈ ਜੀ, ਕਈ ਵੀਰ ਘੁੰਮਣ ਵਗ ਜਾਂਦੇ ਨੇਗੇ, ਹੁਣ ਜਿਵੇਂ ਆਪਾਂ ਕਹਿ ਦਈਏ ਹੇਮਕੁੰਟ ਸਾਹਿਬ ਬਹੁਤ ਲੋਕ ਯਾਤਰਾ ਤੇ ਜਾ ਰਹੇ ਨੇਗੇ ਤੇ ਨਾਲ ਯੂਟਿਊਬਰ ਵਗੈਰਾ ਵੀ ਬਹੁਤ ਜਾਣੇ ਜਾਂਦੇ ਨੇਗੇ, ਤੇ ਉੱਥੇ ਜਾ ਕੇ ਇਹਦੇ ਨਾਲ ਵਿਊ ਇੰਨਾ ਘੈਂਟ ਆਉਂਦਾ ਗਾ, ਮੈਂ ਵੀ ਯੂਜ਼ ਕਰਕੇ ਦੇਖਿਆ ਗਾ, ਇਸ ਵਾਰ ਅਸੀਂ ਵੀ ਗਏ ਸੀਗੇ। ਤੇ ਇਹਦਾ ਰੇਟ ਹੈਗਾ ਬਾਈ ਜੀ 2500 ਰੁਪਿਆ। ਤੇ ਜੇ ਅਗਲੇ ਨੇ ਘਰੇ ਡਿਲੀਵਰੀ ਕਰਵਾਉਣੀ ਹੋਵੇ ਜੀ?
2500 ਰੁਪਏ। ਬਸ ਵੀਰੇ, ਇਕੱਲਾ ਡਿਲੀਵਰੀ ਚਾਰਜਸ ਲੱਗੂਗਾ।
ਠੀਕ ਹੈ ਜੀ, ਉਹਦਾ ਐਕਸਟਰਾ ਖਰਚਾ ਹੋਊਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਡਿਲੀਵਰੀ ਖਰਚਾ ਬਾਈ ਜੀ ਜਿੱਥੋਂ ਦੀ ਮਰਜ਼ੀ ਮੰਗਾ ਲਿਓ, ਡਿਲੀਵਰੀ ਖਰਚੇ ਐਕਸਟਰਾ ਹੈਗਾ। ਤੇ ਹੋਰ ਬਾਈ ਜੀ?
ਹੋਰ ਵੀਰੇ, ਆਪਣੇ ਕੋਲੇ ਹੁੰਦਾ ਪੈਨ ਦੇ ਵਿੱਚ ਕੈਮਰਾ ਹੁੰਦਾ।
ਪੈਨ ਦੇ ਵਿੱਚ ਕੈਮਰਾ।
ਹਾਂਜੀ, ਆਪਣੇ ਕੋਲੇ ਗਲਾਸ ਗਾਰਡ ਹੁੰਦੇ ਆ।
ਠੀਕ ਹੈ ਜੀ। ਤੇ ਇਹਦੇ ਕੋਲ ਬਾਈ ਸੱਪ ਚੀਜ਼ਾਂ ਨੇਗੀਆਂ।
ਗਲਾਸ ਗਾਰਡ।
ਆਮ ਤੁਸੀਂ ਦੁਕਾਨਾਂ ਤੇ ਜਾਓਗੇ ਨਾ, 50 ਕੁ ਰੁਪਏ ਦਾ ਗਲਾਸ ਗਾਰਡ ਸ਼ੁਰੂ ਹੁੰਦਾਗਾ, 30 ਕੁ ਰੁਪਏ ਦਾ ਹੋਊਗਾ ਆਪਣੇ ਕੋਲੇ?
ਆਪਣੇ ਕੋਲੇ ਵੀਰੇ 20 ਰੁਪਈਆਂ ਦਾ ਗਲਾਸ ਗਾਰਡ।
ਮੈਂ ਤਾਂ ਅਜੇ 30 ਕਹਿਣ ਲੱਗਿਆ ਸੀਗਾ।
ਨਹੀਂ ਨਹੀਂ ਵੀਰੇ, 20 ਰੁਪਈਆਂ ਦਾ ਗਲਾਸ ਗਾਰਡ।
20 ਰੁਪਏ ਦਾ ਗਲਾਸ ਗਾਰਡ ਮਿਲ ਜੂਗਾ ਬਾਈ ਜੀ ਇਹ ਦੁਕਾਨ ਤੋਂ। ਤੁਹਾਨੂੰ ਸਭ ਤੋਂ ਸਸਤਾ ਗਲਾਸ ਗਾਰਡ ਆਹ ਦੁਕਾਨ ਤੋਂ ਮਿਲੂਗਾ। ਲੁਧਿਆਣਾ ਘੁੰਮਿਓ, ਪਟਿਆਲਾ ਘੁੰਮਿਓ, ਬਠਿੰਡਾ ਘੁੰਮਿਓ, ਚਾਹੇ ਦਿੱਲੀ ਘੁੰਮਿਓ, ਸਹੀ ਗੱਲ ਹੈ ਨਾ ਬਾਈ?
ਹਾਂਜੀ ਹਾਂਜੀ ਵੀਰੇ।
ਤੇ ਇੱਥੋਂ ਸਭ ਤੋਂ ਸਸਤਾ ਗਲਾਸ ਗਾਰਡ ਮਿਲੂਗਾ।
ਤੇ ਆਪਣੇ ਕੋਲੇ ਵਾਚ ਮਿਲ ਜੂਗੀ ਵੀਰੇ, ਇਹ 350 ਦੀ।
ਤੇ ਜਿਵੇਂ ਮੈਂ ਕਿਹਾ ਪਤਾ ਨਹੀਂ, ਹਾਂ ਬਾਈ ਜੀ, ਪਿਛਲੀ ਵਾਰੀ ਮੈਂ ਲੈ ਕੇ ਆਇਆ ਸੀਗਾ, ਦੋ ਵਾਚਾਂ ਲੈ ਕੇ ਆਇਆ ਸੀਗਾ, ਮੈਂ ਲੈ ਕੇ ਆਇਆ ਸੀਗਾ 850-800 ਰੁਪਏ ਦੀ ਦੋ। ਕੁਆਲਿਟੀ ਉਹਨਾਂ ਦੀ ਵੀ ਵਧੀਆ ਸੀਗੀ। ਤੇ ਉਹ ਮੋਬਾਈਲ, ਇਹ ਮੋਬਾਈਲ ਨਾਲ ਅਟੈਚ ਹੋ ਜਾਂਦੀ?
ਹਾਂਜੀ ਹਾਂਜੀ ਵੀਰੇ, ਹੁੰਦੀ ਆ।
ਉਹ ਵੀ ਮੋਬਾਈਲ ਨਾਲ ਅਟੈਚ ਹੁੰਦੀ ਹੈ ਜੀ ਪਰ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ, ਗਾਰੰਟੀ ਹੋਊਗੀ ਬਾਈ ਜੀ, ਬਾਈ ਕਹਿੰਦਾ। ਤੇ ਬੈਕਅਪ ਕਿਵੇਂ ਰਹੂ ਬਾਈ ਜੀ, ਬੈਟਰੀ ਬੈਕਅਪ?
ਬੈਕਅਪ ਇਹਦਾ 5 ਘੰਟਿਆਂ ਤੱਕ ਵਧੀਆ ਕਰਦਾ ਵੀਰੇ।
ਠੀਕ ਹੈ, 5 ਘੰਟੇ ਤੱਕ।
ਹਾਂਜੀ ਹਾਂਜੀ।
ਠੀਕ ਹੈ, 5 ਘੰਟੇ ਤੱਕ ਬਾਈ ਜੀ ਬੈਟਰੀ ਬੈਕਅਪ ਪੂਰਾ ਓਕੇ ਰਹੂਗਾ। ਸਪੀਕਰ ਵਗੈਰਾ ਵੀ ਹੈਗੇ ਬਾਈ ਜੀ?
ਪੂਰੇ ਵਧੀਆ, ਹਾਂਜੀ ਵੀਰੇ।
ਠੀਕ ਆ ਬਾਈ ਜੀ। ਤੇ ਜੇ ਅੱਜ ਕੱਲ ਕਰੇਜ ਆ ਕਿ ਏਅਰਪੋਰਟਾਂ ਦਾ, ਤੇ ਏਅਰਪੋਰਟ ਵੀ ਹੈਗੇ ਨੇ ਬਾਈ ਜੀ?
ਹਾਂਜੀ ਵੀਰੇ। ਆਪਣੇ ਕੋਲੇ ਏਅਰਪੋਰਟ ਵੀ ਹੈਗੇ ਨੇ ਵੀਰੇ, ਇਹ 200 ਰੁਪਏ ਤੋਂ।
ਆਮ ਠੀਕ ਆ ਜੀ। ਤੇ ਜਿਹੜੇ ਵਧੀਆ 1500 ਵਾਲੀ ਕੁਆਲਿਟੀ ਵਾਲੇ ਹੁੰਦੇ ਨੇਗੇ, ਤੇ ਉਹ ਕਿੰਨੇ ਕੁ ਦੇ ਹਿਸਾਬ ਮਿਲਦੇ ਨੇ?
200 ਰੁਪਏ ਦੇ ਏਅਰਪੋਰਟ। ਹਾਂਜੀ ਹਾਂਜੀ, ਉਹ ਆਪਣੇ ਕੋਲੇ ਸਾਰੀ 500 ਰੁਪਏ ਦੇ ਮਿਲ ਜਾਣਗੇ ਵੀਰੇ।
ਲੈ ਬਾਈ ਜੀ, ਸਾਰੀ 500 ਰੁਪਏ ਦੇ ਵਿੱਚ ਤੁਸੀਂ ਹੁਣ ਏਅਰਪੋਰਟ ਖਰੀਦ ਸਕਦੇ ਹੋਗੇ। ਤੇ ਬੈਟਰੀ ਦਾ ਬੈਕਅਪ ਬਾਈ ਜੀ ਇਹਨਾਂ ਦਾ?
ਬੈਟਰੀ ਬੈਕਅਪ ਇਹਨਾਂ ਦਾ ਹੁੰਦਾ ਵੀਰੇ ਦਿਨ ਦਾ ਹੁੰਦਾ ਪੂਰੇ ਦਾ।
ਠੀਕ ਆ।
ਹਾਂਜੀ ਹਾਂਜੀ।
7 ਘੰਟੇ ਦਾ ਲਾ ਕੇ ਚੱਲੀਏ ਨਾ।
ਹਾਂ, 7 ਘੰਟੇ ਆਪਾਂ ਪੂਰੇ ਮੰਨ ਕੇ ਚੱਲੀਏ।
ਠੀਕ ਹੈ, 7 ਘੰਟੇ ਦਾ ਬਾਈ ਜੀ ਬੈਟਰੀ ਬੈਕਅਪ ਰਹੂਗਾ। ਤੇ ਅੱਜ ਕੱਲ ਜਿਵੇਂ ਕਹਿ ਦਈਏ ਆਪਾਂ ਯੂਟਿਊਬਰ ਵੀ ਬਥੇਰੇ ਆ ਰਹੇ ਨੇਗੇ ਤੇ ਮਾਈਕ ਵੀ ਖਰੀਦਣਾ ਚਾਹੁੰਦੇ ਨੇਗੇ ਤੇ ਸਸਤੇ ਮਾਈਕ, ਤੇ 600 ਰੁਪਏ ਤੋਂ ਸਟਾਰਟ ਹੋ ਜਾਂਦੇ ਬਾਈ ਜੀ ਆਪਣੇ ਕੋਲ।
ਹਾਂਜੀ ਵੀਰੇ। ਹਾਂਜੀ ਹਾਂਜੀ, ਆਪਣੇ ਕੋਲ ਇਹ ਸਾਰਾ 300 ਰੁਪਏ ਦਾ ਮਾਈਕ ਹੈ ਵੀਰੇ।
ਲਓ ਬਾਈ ਜੀ, ਹੁਣ ਜਮਾ ਸਸਤਾ ਮਾਈਕ, ਕੁਆਲਿਟੀ ਕਿਵੇਂ ਰਹੂ ਬਾਈ ਜੀ?
ਕੁਆਲਿਟੀ ਪੂਰੀ ਬੈਸਟ ਹੈ ਵੀਰੇ।
ਠੀਕ ਹੈ, ਨਮਾਇਸ਼ ਵਗੈਰਾ ਤਾਂ ਨਹੀਂ ਫੜਦੇ?
ਨਹੀਂ ਨਹੀਂ ਵੀਰੇ।
ਗਾਰੰਟੀ ਹੋਊ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ ਬਾਈ, ਗਾਰੰਟੀ ਵਾਲੇ ਮਾਈਕ ਹੋਣਗੇ। ਜਿਹੜੇ ਮਾਈਕ ਤੁਹਾਨੂੰ 2500, 3000, 3500, 4500 ਤੱਕ ਦੇ ਮਿਲਣਗੇ, ਤਾਂ ਉਹ ਤੁਹਾਨੂੰ ਸਿਰਫ ਮਿਲਣਗੇ 300 ਰੁਪਏ।
300 ਰੁਪਏ ਦੇ ਵੀਰੇ।
ਤੇ ਡਿਲੀਵਰੀ ਖਰਚਾ ਬਾਈ ਜੀ ਐਕਸਟਰਾ ਹੋਊਗਾ।
ਹਾਂਜੀ ਵੀਰੇ।
ਤੇ ਹੋਰ ਬਾਈ ਜੀ, ਤੇ ਇੱਕ ਪੈਨ ਵੀ ਸੀ ਨਾ ਆਪਣੇ ਕੋਲੇ, ਸਟੈਂਡ ਵਾਲਾ ਬਾਈ ਜੀ।
ਹਾਂਜੀ ਹਾਂਜੀ ਵੀਰੇ, ਆਹ ਪੈਨ ਆ ਜੀ ਉਹ।
ਆਹ ਪੈਨ ਆ ਬਾਈ ਜੀ, ਇਹਦਾ ਸਟੈਂਡ ਵੀ ਬਣ ਜਾਂਦਾ ਗਾ ਤੇ ਚੱਲਦਾ ਵੀ ਹੈ ਨਾ ਬਾਈ?
ਹਾਂਜੀ ਹਾਂਜੀ ਵੀਰੇ।
ਠੀਕ ਆ ਬਾਈ ਜੀ।
ਚੱਲਦਾ ਵੀ ਹੈ, ਮੋਬਾਈਲ ਸਟੈਂਡ ਵੀ ਬਣ ਜਾਂਦਾ ਜੀ।
ਠੀਕ ਆ ਬਾਈ ਜੀ। ਚਲੋ ਬਈ, ਕੁਆਲਿਟੀ ਵਾਲੀਆਂ ਚੀਜ਼ਾਂ ਨੇ ਬਾਈ ਕੋਲੇ ਵਧੀਆ ਵਧੀਆ। ਤੇ ਇੱਕ ਆਹ ਲਾਈਟਾਂ ਨੇ।
ਇਹ ਬਲਮ ਆ ਵੀਰੇ, ਇਹਦੇ ਵਿੱਚ ਮਿਊਜ਼ਿਕ ਵੀ ਚੱਲਦਾ, ਬਲੂਟੁੱਥ ਆ।
ਬੱਲਮ ਬਲੂਟੁੱਥ ਵਾਲਾ ਮਿਊਜ਼ਿਕ ਹੈਗਾ ਤੇ ਲਾਈਟ ਵੀ ਚੱਲਦੀ।
ਹਾਂ ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਲਾਈਟ ਵੀ ਚੱਲਦੀ ਹੈ ਤੇ ਇਹ ਰੰਗ ਵੀ ਬਦਲਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦੇ ਉੱਪਰੋਂ ਚੱਲਦਾ ਹੋਊਗਾ।
ਹਾਂਜੀ ਹਾਂਜੀ ਵੀਰੇ।
ਲੈ ਬਈ, ਤੁਹਾਨੂੰ ਇੱਕ ਚੀਜ਼ ਇਹਦੇ ਵਿੱਚ ਹੋਰ ਦਿਖਾਉਣਗੇ, ਨਿਰੇ ਸੱਪ ਹੀ ਨੇਗੇ। ਆਹ ਲਓ ਬਾਈ ਜੀ, ਜਿਵੇਂ ਵੱਡੇ ਵੂਫਰਾਂ ਦੇ ਉੱਤੇ ਅਟੈਚ ਹੁੰਦੇ ਹੁੰਦੇ ਨੇਗੇ ਰਿਮੋਟ ਨਾਲ, ਇਹ ਵੀ ਇਹਦੇ ਨਾਲ ਹੀ ਚੱਲਦਾ ਬਾਈ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਬਾਈ, ਇਹਦੇ ਨਾਲ ਹੀ ਇਹ ਚੱਲਦਾ ਗਾ ਰਿਮੋਟ ਨਾਲ। ਇਹਦਾ ਕੀ ਪ੍ਰਾਈਸ ਹੈ ਵੀਰੇ?
ਇਹਨਾਂ ਦਾ ਪ੍ਰਾਈਸ ਹੈਗਾ ਵੀਰੇ 250 ਰੁਪਿਆ।
250। ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਨਾਲ ਤਾਂ ਮਿਊਜ਼ਿਕ ਚੱਲਦਾ, ਬਲੂਟੁੱਥ ਨੇ ਜੀ ਇਹ, ਨਾਲੇ ਇਹ ਕਲਰ ਬਦਲਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰੇ।
ਤੇ ਪੁਰਾਣੇ ਟਾਈਮਾਂ 'ਚ ਨਾ ਇੱਕ ਨਾ ਲੈਂਪ ਲਾਉਂਦੇ ਹੁੰਦੇ ਸੀ ਨਾ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਉਹ ਜਿਵੇਂ ਵੱਡੀਆਂ ਕੋਠੀਆਂ 'ਤੇ ਤੁਸੀਂ ਜਾਂਦੇ ਰਹਿੰਦੇ ਹੋ ਬਾਈ ਜੀ, ਤੇ ਅੱਜ ਕੱਲ੍ਹ ਤਾਂ ਛੋਟੇ ਘਰਾਂ 'ਚ ਵੀ ਟ੍ਰੈਂਡ ਚੱਲ ਪਿਆ ਵੀ ਆਪਾਂ ਵਧੀਆ ਰੂਮ ਬਣਾਈਏ, ਤੇ ਵਧੀਆ ਰੂਮ ਬਣਾਉਣ ਵਾਸਤੇ ਕੀ ਚੀਜ਼ਾਂ ਚਾਹੀਦੀਆਂ ਨੇ? ਕਮਰੇ ਦੀ ਡੈਕੋਰੇਸ਼ਨ ਵਗੈਰਾ। ਡੈਕੋਰੇਸ਼ਨ ਵਾਸਤੇ ਬਾਈ ਜੀ ਆਹ ਚੀਜ਼ਾਂ ਮਿਲ ਜਾਂਦੀਆਂ ਨੇ। ਸਹੀ ਗੱਲ ਆ ਬਾਈ?
ਹਾਂਜੀ ਵੀਰੇ।
ਠੀਕ ਹੈ ਜੀ। ਤੇ ਇਹਦਾ ਕੀ ਪ੍ਰਾਈਸ ਹੈ ਬਾਈ ਜੀ?
ਇਹਦਾ ਸਾਰੀ ਬਈ 400 ਰੁਪਏ ਪ੍ਰਾਈਜ਼ ਹੈ ਇਹਦਾ, ਤੇ ਆਮ ਇਹ 800 900 ਦਾ ਮਿਲਦਾ, ਤੇ ਇਹ ਕਲਰ ਵੀ ਬਦਲਦਾ ਵੀਰੇ, ਜਿੱਦਾਂ ਦਾ ਵੀ ਤੁਹਾਨੂੰ ਕਲਰ ਚਾਹੀਦਾ ਉਦਾਂ ਦਾ ਤੁਹਾਨੂੰ ਕਲਰ ਹੋ ਜੂਗਾ।
ਠੀਕ ਹੈ ਜੀ। ਠੀਕ ਹੈ ਜੀ। ਲੈ ਬਾਈ, ਲੈ ਬਾਈ, ਕਲਰ ਵੀ ਬਦਲਦਾ ਗਾ। ਘੈਂਟ ਆ ਨਾ ਚੀਜ਼।
ਹਾਂਜੀ ਹਾਂਜੀ ਵੀਰੇ, ਬਹੁਤ ਬਹੁਤ ਵਧੀਆ ਚੀਜ਼ ਆ।
ਠੀਕ ਹੈ ਜੀ। ਤੇ ਇੱਕ ਵੀਰੇ ਆਹ ਪੱਖੇ ਜਿਹੇ ਕੀ ਰੱਖ ਰੱਖੇ?
ਹਾਂਜੀ ਵੀਰੇ, ਇਹ ਵੀਰੇ ਬੈਟਰੀ ਤੇ ਚੱਲਦੀ ਆ ਪੱਖੀ।
ਠੀਕ ਹੈ ਜੀ।
ਹਾਂਜੀ ਵੀਰੇ।
ਲੈ ਬਾਈ, ਆਮ ਜਿਵੇਂ ਆਪਾਂ,
ਜਿਵੇਂ ਰਸੋਈ ਵਗੈਰਾ ਚਲਾਉਣ ਵਾਸਤੇ ਵਧੀਆ ਗੀ ਵੀਰੇ।
ਠੀਕ ਹੈ ਜੀ, ਵਧੀਆ ਹੈਗੀ।
ਹਾਂਜੀ ਹਾਂਜੀ, ਪੂਰੀ ਵਧੀਆ ਹਵਾ ਇਹਦੀ, ਰਸੋਈ ਵਗੈਰਾ ਚਲਾਉਣ ਵਾਸਤੇ ਬੈਸਟ ਆ।
ਤੇ ਠੀਕ ਹੈ ਜੀ।
ਹਾਂਜੀ ਵੀਰੇ।
ਬਾਕੀ ਲਾਈਟ ਵੀ ਚਲਾਉਂਦੀ ਹੈ, ਚੱਲਦੀ ਹੈ ਤੇ।
ਹਾਂਜੀ ਹਾਂਜੀ।
ਤੇ ਇਹਦਾ ਕੀ ਪ੍ਰਾਈਸ ਰਹੂਗਾ ਵੀਰੇ?
ਇਹ ਵੀਰੇ ਸਾਰੀ 250 ਰੁਪਏ ਦੀ ਪੱਖੀ ਆ।
250 ਰੁਪਏ ਜੀ।
ਹਾਂਜੀ ਵੀਰੇ।
ਹਵਾ ਪੂਰੀ ਵਧੀਆ ਦਿੰਦੀ ਹੈ।
ਪੂਰੀ ਵਧੀਆ ਵੀਰੇ।
ਠੀਕ, ਗਰਮੀ ਸੁਕਾ ਦੇ ਹੋਰ ਤੇਜ਼ੀ ਹੈ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਮੇਨ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ।
ਆਪਣੀ ਲੋਕੇਸ਼ਨ ਹੈਗੀ ਹੈ ਵੀਰੇ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਦੇ ਲੰਗਰ ਹਾਲ ਦੇ ਗੇਟ ਦੇ ਜਮਾ ਸਾਹਮਣੇ ਆਪਣੀ ਦੁਕਾਨ ਹੈ।
ਠੀਕ ਹੈ ਬਾਈ ਜੀ।
ਹਾਂਜੀ ਵੀਰੇ।
ਤੇ ਜੇ ਮੌਕੇ ਤੇ ਆਊਗਾ ਕੋਈ ਗਿਫਟ ਵਗੈਰਾ ਦੇ ਦੋਗੇ ਬਾਈ?
ਹਾਂਜੀ ਵੀਰੇ, ਜੇ ਕੋਈ ਮੌਕੇ ਤੇ ਆਊਗਾ ਗਾਹਕ, ਆਪਾਂ ਉਹਨੂੰ ਕੋਈ ਨਾ ਕੋਈ ਲੈਸ ਜ਼ਰੂਰ ਕਰਕੇ ਤੋਰਾਂਗੇ ਜਦੋਂ ਕੋਈ ਨਵਾਂ।
ਠੀਕ ਹੈ ਜੇ 1500 ਰੁਪਏ ਦੀਆਂ ਚੀਜ਼ਾਂ ਬਾਈ ਜੀ ਕੋਈ ਵੀ ਖਰੀਦਦਾਗਾ ਤਾਂ ਬਾਈ ਤੋਂ ਮੇਰਾ ਨਾਮ ਲੈ ਕੇ ਐਕਸਟਰਾ ਗਿਫਟ ਲੈ ਜਾਓ। ਠੀਕ ਹੈ ਬਾਈ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਜ਼ਰੂਰ।
ਠੀਕ ਹੈ ਬਾਈ, ਹੈੱਡਫੋਨ ਹੀ ਦੇ ਦਿਓ ਬਾਈ। ਠੀਕ ਹੈ ਬਾਈ ਜੀ, ਧੰਨਵਾਦ ਗੱਲ ਕਰਕੇ ਬਾਈ ਜੀ।
ਹਾਂਜੀ ਹਾਂ, ਧੰਨਵਾਦ ਵੀਰ ਜੀ।
ਤੇ ਲਓ ਬਾਈ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰ ਦਿਓ ਤੇ ਵੀਡੀਓ ਦੱਸ ਦਿਓ ਕਿਵੇਂ ਲੱਗੀ। ਧੰਨਵਾਦ ਬਾਈ।